ਗੁਰੂ ਵਾਹਿਗੁਰੂ ਵਾਹਿਗੁਰੂ ਜਪਦਾ ਪਏ ਧੁਨ ਕਿੱਥੇ ਸਟੇਂਗਾ ਖੇਤ ਪਛਾਣੇ ਪਹਿਲੇ ਵੇਖ ਤੇ ਸਹੀ ਇਸ ਧੁਨ ਨੂੰ ਕਿੱਥੇ ਟਿਕਾਣਾ ਹੈ ਹੁਣ ਫਿਰ ਸੁਣਨਾ ਬੋਲਣਾ ਧਿਆਨ ਦੂਸਰੇ ਤੇ ਰੱਖਣਾ ਪੈਂਦਾ ਹੈ ਇਸ ਵਾਸਤੇ ਬੋਲਣਾ ਪਰਮਾਤਮਾ ਤੱਕ ਨਹੀਂ ਪਹੁੰਚਾਏਗਾ ਦੂਜਿਆਂ ਤੱਕ ਪਹੁੰਚਾਏਗਾ ਤੀਜਿਆਂ ਤੱਕ ਪਹੁੰਚਾਏਗਾ ਚੌਥਿਆਂ ਤੱਕ ਪਹੁੰਚਾਏਗਾ ਸੁਣਨਾ ਆਪਣੇ ਨੇੜੇ ਲੈ ਆਵੇਗਾ ਔਰ ਫਿਰ ਇੱਕ ਦਿਨ ਐਸੀ ਅਵਸਥਾ ਵੀ ਆ ਸਕਦੀ ਹੈ ਪਰਮਾਤਮਾ ਤੱਕ ਪਹੁੰਚਾ ਦੇਗਾ ਸਾਰਾ ਸਾਰਾ ਦਿਨ ਬੋਲਦੇ ਆਂ ਵੀ ਮਨੁੱਖ ਨਹੀਂ ਥੱਕਦੇ ਕਹਿ ਦਈਏ 5 ਮਿੰਟ ਗੁਰੂ ਨੂੰ ਸੁਣ ਲੋ ਪੁੱਤਰ ਨੂੰ ਤੇ ਤੂੰ 40 ਸਾਲਾਂ ਤੋਂ ਸੁਣਦਾ ਪਿਆ ਹੈ ਪਤਨੀ ਨੂੰ ਤੂੰ 50 ਸਾਲ ਤੋਂ ਸੁਣਦਾ ਪਿਆ ਹੈ ਅਤੇ ਨੂੰ ਤੋਂ ਸਵੇਰੇ ਸ਼ਾਮ ਸੁਣਦੀ ਪਈ ਹੈ ਫਿਰ ਆਨੂ ਤੇ ساری ਜ਼ਿੰਦਗੀ ਹੋ ਰਿਹਾ ਉਹਦੇ ਬੋਲ ਤੋਂ ਸੁਣਦਾ ਪਿਆ ਰੋਜ਼ ਸੁਣਦਾ ਹੈ ਉੱਛੇ ਵੀ ਘੰਟੇ ਜਰਾ 5 ਮਿੰਟ ਬੈਠ ਕੇ ਗੁਰੂ ਨੂੰ ਵੀ ਸੁਣ ਲੈਂਦੇ ਗੁਰੂ ਨੂੰ ਕੋਈ ਨਹੀਂ ਸੁਣਦਾ ਕੋਈ ਰਾਗੀ ਨੂੰ ਸੁਣਦੇ ਨੇ ਸਾਜ਼ਾਂ ਦੀ ਆਵਾਜ਼ ਨੂੰ ਸੁਣਦੇ ਨੇ ਤਬਲੇ ਦੀ ਖੜਾਕ ਨੂੰ ਸੁਣਦੇ ਨੇ ਧੰਨ ਨੂੰ ਸੁਣਦੇ ਨੇ ਜਿੰਨੇ ਚਿਰ ਤੱਕ ਕੋਈ ਸ਼ਬਦ ਨਹੀਂ ਸੁਣ ਰਿਆ ਗੁਰੂ ਨੂੰ ਨਹੀਂ ਸੁਣ ਰਿਆ ਨਹੀਂ ਸੁਣ ਰਿਆ ਮਨੁੱਖ ਦੀ ਸ੍ਰੋਤ ਸਾਜ਼ਾਂ ਦੀ ਆਵਾਜ਼ ਤੱਕ ਪਹੁੰਚਦੀ ਹੈ ਰਾਗੀ ਸਿੰਘਾਂ ਦੀ ਆਵਾਜ਼ ਤੱਕ ਪਹੁੰਚਦੀ ਹੈ ਕੁਝ ਗਹਿਰੇ ਸਰੋਤੇ ਹੁੰਦੇ ਨੇ ਸਾਹ ਤੇ ਆਵਾਜ਼ ਤੋਂ ਲੰਘ ਕੇ ਗੁਰੂ ਦੇ ਸ਼ਬਦ ਤੱਕ ਪਹੁੰਚਦੇ ਗੁਰਸਿੱਖ ਆਚਿਕ ਸ਼ਬਦ ਦੇ ਔਰ ਇਸ ਤਰ੍ਹਾਂ ਦੇ ਵੱਡੇ ਵੱਡੇ ਸਮੇਲਨਾ ਦੇ ਜੋ ਅਕਸਰ ਹੁੰਦੇ ਨੇ ਕੁਝ ਥੋੜੇ ਹੀ ਆਉਂਦੇ ਨੇ ਸਾਜ਼ ਸੁਣਦੇ ਆ ਸੁਣਦੇ ਆ ਆਵਾਜ਼ ਸੁਣਦੇ ਆ ਸੁਣਦੇ ਆ ਗੁਰ ਸ਼ਬਦ ਨਾਲ ਜੁੜਦੇ ਗੁਰਸਿੱਖ ਆਸ਼ਿਕ ਸ਼ਬਦ ਦੇ ਬੋਲਣ ਲੱਗਿਆਂ ਧਿਆਨ ਦੂਜੇ ਤੇ ਆਉਂਦਾ ਹੈ ਸੁਣਨ ਲੱਗਿਆਂ ਧਿਆਨ ਆਪਣੇ ਤੇ ਆਉਂਦਾ ਹੈ ਮਨੁੱਖ ਆਪਣੇ ਨੇੜੇ ਨਹੀਂ ਆਣਾ ਚਾਹੁੰਦਾ ਕਿਉਂ ਆਪਣੇ ਅੰਦਰ ਚਿੰਤਾ ਹੈ ਜੇ ਉਹ ਆਪਣੇ ਨੇੜੇ ਆੰਦਿਆਂ ਤਾਂ ਚਿੰਤਾ ਹੈ ਆਪਣੇ ਅੰਦਰ ਬਹਿ ਜਿਵੇਂ ਆਪਣੇ ਤੋਂ ਨੇੜੇ ਆਉਂਦੇ ਆ ਫਿਰ ਬਹਿ ਆਪਣੇ ਅੰਦਰ ਤਰ੍ਹਾਂ ਤਰ੍ਹਾਂ ਦਾ ਤਣਾਅ ਹੋਏ ਜਦ ਆਪਣੇ ਨੇੜੇ ਆਉਂਦੇ ਆ ਤੇ ਫਿਰ ਤਣਾਅ ਦੇ ਨੇੜੇ ਆਉਂਦੇ ਆਪਣੇ ਅੰਦਰ ਕਈਆਂ ਵਾਸੇ ਦੁਸ਼ਮਣੀ ਹੈ ਜਦ ਆਪਣੇ ਨੇੜੇ ਆਉਂਦੇ ਆ ਤੇ ਦੁਸ਼ਮਣਾਂ ਦੇ ਨੇੜੇ ਆ ਜਾਂਦੇ ਆਪਣੇ ਅੰਦਰ ਕ੍ਰੋਧ ਹੈ ਜਦ ਆਪਣੇ ਨੇੜੇ ਆਉਂਦੇ ਆ ਤੇ ਕ੍ਰੋਧ ਦੇ ਨੇੜੇ ਆ ਜਾਂਦੇ ਬੜੇ ਧਿਆਨ ਨਾਲ ਸੁਣਨਾ ਆਪਣੇ ਅੰਦਰ ਤੇ ਹਰ ਵਕਤ ਵਾਸ਼ਨਾ ਚੱਲਦੀ ਹੈ ਜਦ ਨੇੜੇ ਆ ਜਾਂਦੇ ਆ ਤੇ ਵਾਸ਼ਨਾ ਦੇ ਨੇੜੇ ਆ ਜਾਂਦੇ ਆ ਚਿੰਤਾ ਦੇ ਨੇੜੇ ਆ ਜਾਂਦੇ ਆ ਫਿਕਰਾਂ ਦੇ ਨੇੜੇ ਆ ਜਾਂਦੇ ਆ ਬੇਚੈਨਿੰਗ ਦੇ ਨੇੜੇ ਆ ਜਾਂਦੇ ਆ ਫਿਰ ਬੰਦਾ ਭੱਜਦਾ ਆਪਣੇ ਤੋਂ ਕੁਝ ਵੀ ਚਾਹੀਦਾ ਅਖਬਾਰ ਚਾਹੀਦਾ ਟੀਵੀ ਚਾਹੀਦਾ ਪਰਿਵਾਰ ਚਾਹੀਦਾ ਸੰਸਾਰ ਚਾਹੀਦਾ ਹੈ ਪਦਾਰਥ ਚਾਹੀਦੇ ਨੇ ਮਨੋਰੰਜਨ ਚਾਹੀਦੇ ਨੇ ਖੇਲ ਖਿਡਾਉਣੇ ਚਾਹੀਦੇ ਨੇ ਤਾਂ ਕਿ ਆਪਣੇ ਤੋਂ ਦੂਰ ਭਜੇ ਤੇ ਜਦ ਕੁਝ ਵੀ ਇਸ ਤਰ੍ਹਾਂ ਦਾ ਸਾਧਨ ਆਵੇ ਬੈਠੇ ਘਰ ਦੇ ਚਾ ਤਾਂ ਕੋਈ ਗੱਲ ਨਹੀਂ ਸ਼ਰਾਬ ਪੀ ਲਈ ਆਪਣੇ ਆਪ ਨੂੰ ਭੁੱਲੀ ਜਾਈਏ ਕਿਆ ਤੇ ਆਪਣੇ ਤੋਂ ਦੂਰ ਭਜਾ। ਇਹ ਆਪਣੇ ਨੂੰ ਬੁਲਾਓ। ਸੰਸਾਰ ਦੇ ਚ ਦੋ ਕੰਮ ਚੱਲਦੇ। ਜਾਂ ਤੇ ਆਪਣੇ ਤੋਂ ਭਜ ਜਾ। ਮਿੱਤਰ ਕੋਲ ਜਾਓ, ਪੁੱਤਰ ਕੋਲ ਜਾਓ, ਪਰਿਵਾਰ ਕੋਲ ਜਾਓ, ਅਖਬਾਰ ਦੇ ਕੋਲ ਜਾਓ। ਮੈਂ ਤੇ ਕਈ ਦਫਾ ਟ੍ਰੇਨ 'ਚ ਸਫ਼ਰ ਕਰਦਾ ਨਾ ਤੇ ਕਈ ਬੰਦੇ ਨੂੰ ਦੇਖ ਕੇ ਹੈਰਾਨ ਹੋ ਜਾਂਦਾ ਅਖਬਾਰ ਦਾ ਇਹ ਅਖੰਡ ਪਾਟ ਕਰੀ ਜਾਂਦੇ ਹੁੰਦੇ। ਇੱਕ ਦਫਾ ਪੜ ਲਿਆ ਫਿਰ ਪੜਦੇ ਨੇ। ਔਰ ਸਾਰਾ ਪੜਦੇ ਨੇ ਜਿੰਨਾ ਐਡਵਰਟਾਈਜ਼ਮੈਂਟ ਹੈ ਉਹ ਵੀ ਸਾਰਾ ਪੜਦੇ ਨੇ। ਕਹਿੰਦੇ ਕਿਸ ਤਰ੍ਹਾਂ ਟਾਈਮ ਪਾਸ ਕਰੀਏ। ਈਨਨ ਨੂੰ ਕਹੀਏ ਜਰਾ ਆਪਣੇ ਨੇੜੇ ਆ। ਅਗਰ ਵਾਕਈ ਇਮਾਨਦਾਰੀ ਨਾਲ ਕੋਈ ਕਹੇਗਾ ਆਪਣੇ ਨੇੜੇ ਆਈਏ ਤਾਂ ਚਿੰਤਾਵਾਂ ਦੇ ਨੇੜੇ ਆ ਜਾਈਏ। ਫਿਕਰਾਂ ਦੇ ਨੇੜੇ ਆ ਜਾਈਏ। ਤਣਾਅ, ਬੇਚੈਨੀ, ਦੁੱਖ, ਅਸ਼ਾਂਤੀ, ਵੈਰ, ਵਿਰੋਧ, ਵਾਸ਼ਨਾ ਕਰੋ। ਮਨ ਨੂੰ ਭਜਦਾ ਆਪੜੇ। ਦੂਰ ਭਜਦਾ ਹੈ। ਤੇ ਕਿਦਰੇ ਦੂਰ ਵਜਣ ਦਾ ਸਾਧਨ ਨਾ ਹੋਵੇ ਨਾ ਜਾ ਸਕੇ ਨਹੀਂ। ਤਾਂ ਚਲੋ ਪੁਲਾਓ ਫਿਰ ਸ਼ਰਾਬ ਤੇ ਹੈਈ। ਰਾਤੀ ਮੈਂ ਜਦ ਆਇਆ 에ਰਪੋਰਟ ਤੇ ਉਤਰਿਆ ਬੰਬੇ ਤੋਂ ਤੇ ਦਰਿਆ ਗਾਇਨ ਤੋਂ ਲਗੜੇ ਸੀ ਬਾਕੀ ਦੁਕਾਨਾਂ ਦੇਤੇ ਦੇਖੋ ਇੱਕ ਦੋ ਬੰਦੇ ਇੱਕ ਦੁਕਾਨ ਤੇ ਬੜੇ ਢੇੜ ਬੰਦੇ ਤੇ ਬੰਦਾ ਪੈਟ ਉੱਤੇ ਵੇ ਦੇਖਿਆ ਗੌਰ ਨਾਲ ਮੈਂ ਕਿ ਕੀ ਹੈ ਤੇ ਸ਼ਰਾਬ ਬੜੀ ਬੜੀ ਯਾ ਤੇ ਆਪਣੇ ਤੋਂ ਦੂਰ ਬਜਾ ਯਾ ਆਪਣੇ ਨੂੰ ਭੁਲਾਵਾ ਇਹੀ ਲੋਕਾਂ ਤੋ ਕੁਛ ਤੇ ਹੋ ਨਾ ਬਸ ਫਿਰ ਬੋਲੀ ਜਾਂਦੇ ਨੇ ਦੂਜੇ ਦੇ ਨੇੜੇ ਦੂਜੇ ਦੇ ਨੇੜੇ ਦੂਜੇ ਦੇ ਨੇੜੇ ਫਿਰ ਥੋੜੇ ਜਿਹੇ ਅਨੇ ਜੋ ਸਰੋਤੇ ਹੁੰਦੇ ਨੇ ਗੁਰੂ ਤੈਨੂੰ ਸੁਣਨਾ ਸੁਣਨਾ ਸੁਣਨ ਲੱਗਿਆਂ ਆਪਣੇ ਨੇੜੇ ਆਣਾ ਪੈਂਦਾ ਸਿੱਖ ਜਗਤ ਦੇ ਚ ਬੜੇ ਦਾਰਸ਼ਨਿਕ ਹੋਏ ਨੇ ਇਹ ਜੇ ਕਹਿ ਲਓ ਉਸਤਾਦਾਂ ਦੇ ਉਸਤਾਦ ਸੰ ਪ੍ਰਚਾਰਕਾਂ ਦੇ ਉਸਤਾਦਾਂ बड़े-बड़े मिशनरी उन्होंने पैदा की थी प्रिंसिपल गंगा से सन 1680 में गुरुद्वारा शीशगंज साहब को ने चांदती कथा आरंभ की थी लालवन चवी छंद ने इन्होंने 1 साल में संपूर्ण किया है मूल दिन मैं सारे प्रमाण छोड़ देता हूं मैं कहीं 15 दिन में ਸੁਣਨ ਐਸ ਮਹਾਨ ਅਨੁਭਵੀ ਪੁਰਸ਼ ਨੂੰ ਉਦੋਂ 70 ਦੇ ਕਰੀਬ ਸਨ 1870 ਦੀ ਪਮਰ ਦੇ ਸਨ ਮੇਰੀ ਬਹੁਤ ਛੋਟੀ ਉਮਰ ਸਨ 18 ਦੀ ਗੱਲ ਜਿਸ ਦਿਨ ਉਹਨਾਂ ਨੇ ਆਰੰਭ ਕੀਤੀ ਕਿਉਂਕਿ ਕਈ ਦਿਨ ਦਾ ਸੁਣਾ ਰਹੇ ਸਨ ਫੁਨੇ ਸੰਦੀ ਕਥਾ ਪ੍ਰਿੰਸੀਪਲ ਗੰਗਾ ਸਿੰਘ ਜੀ ਕਰਨ ਗਏ ਹਾਤ ਕਲਮ ਅਗਮ ਮस्तक ਲਿਖਾਵਤ ਪੁਰਜਾਇਓ ਸਤਸੰ ਅਨੂਪਰਪਾਵਤੀ ਉਸ ਤਤ ਕਹਿ ਨਾ ਜਾਏ ਮੁਖੋ ਤਿਆਰੇ ਹਰ ਹਾਂ ਹਕੀਕਤ ਵਿੱਚ ਇੱਕ ਹਰ ਹਾਂ ਸ਼ਬਦ ਬਾਰ ਬਾਰ ਦੁਹਰਾਇਆ ਹੈ ਗੁਰੂ ਅਰਜਨ ਦੇਵ ਜੀ ਨੇ ਇਸ ਨੂੰ ਕਹਿੰਦੇ ਨਾ ਪੁਨ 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 ਬਾਰ ਬਾਰ ਰਿਪੀਟ ਕੀਤਾ ਹਾਥ ਕਲਮ ਕਿਹੜੀ ਕਲਮ ਹੈ ਜਿਸ ਨਾਲ ਸਾਰਿਆਂ ਦੇ ਮੱਥਿਆਂ ਤੇ ਇੱਕੋ ਹੀ ਦਫਾ ਉਹ ਲਿਖ ਦਿੰਦਾ ਜੈਸੀ ਕਲਮ ਊੜੀ ਹੈ ਮਸਤਕ ਤੈਸੀ ਜਿੜੇ ਪਾਸ ਐਸੀ ਕਲਮ ਫੇਰ ਲਾ ਸਾਰਿਆਂ ਦੇ ਮੱਥਿਆਂ ਤੇ ਕੁਝ ਲਿਖਿਆ ਜਾਂਦਾ ਹਰ ਬੰਦਾ ਲਿਖਿਆ ਲੇਖ ਲੈ ਕੇ ਆਂਦਾ ਹੈ ਪਰ ਇਹਨਾਂ ਲੇਖਾਂ ਨੂੰ ਪੜਦਾ ਕੋਈ ਕੋਈ ਇਹ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਕਾਇਆ ਕਾਗਦ ਮਨ ਪਰਵਾਣਾ ਸਿਰ ਕੇ ਲੇਖ ਨਾ ਪੜੇ ਇਆਣਾ ਬੜੀਆਂ ਬੜੀਆਂ ਕਿਤਾਬਾਂ ਪੜ ਲੈਂਦਾ ਹੈ بڑے بڑے ਮਹਾਨ ਪੁਸਤਕਾਂ ਨੂੰ ਪੜ ਲੈਂਦਾ ਹੈ ਸਿਰ ਦੇ ਲੇਖ ਤੇ ਪੜ ਨਹੀਂ ਸਕਦਾ ਮੂਰਖ ਦਾ ਮੂਰਖ ਕਾਇਆ ਕਾਗਦ ਮਨ ਪਰਵਾਣਾ ਸਿਰ ਕੇ ਲੇਖ ਨਾ ਪੜੇ ਇਆਣਾ ਇਆਣਾ ਹੈ ਉਤਨੇ ਚਿਰਤਕ ਮਨੁੱਖ ਜਿਹੜਾ ਮਨੁੱਖ ਆਪਣੇ ਸਿਰ ਦੇ ਲੇਖ ਨਹੀਂ ਪੜ ਸਕਦਾ ਤੇ ਸਿਰ ਦੇ ਲੇਖ ਅਹ ਲੰਬੀਆਂ ਲਕੀਰਾਂ ਨੂੰ ਨਾ ਸਮਝ ਲੈਣਾ ਫਜ਼ੂਲ ਦੇ ਚੱਕਰਾਂ 'ਚ ਨਾ ਪੈ ਜਾਣਾ। ਸਿਰ ਦੇ ਜੋ ਵਿਚਾਰ ਚੱਲਦੇ ਰਹਿੰਦੇ ਨੇ ਸੰਸਕਾਰਾਂ ਕਰਕੇ ਉਹ ਸਿਰ ਦੇ ਲੇਖ। ਪਿਛਲੇ ਜਾਓ। ਸੰਸਕਾਰ ਨੇ ਤੁਸੀਂ ਆਖੋਗੇ ਉਹ ਸੰਸਕਾਰਾਂ ਦਾ ਲੇਖਾ ਕਿਵੇਂ ਬਣ ਜਾਂਦਾ ਹੈ ਮਸਤਕ ਤੇ? ਕਰ ਕਰ ਕਰਨਾ ਲਿਖ ਲੈ ਜਾਓ। ਜੋ ਮੈਂ ਮਨ ਕਰਕੇ ਕਰਦਾ ਲਿਖਿਆ ਜਾਂਦਾ ਹੈ ਮਸਤਕ ਦੇ ਵਿੱਚ ਲਿਖਿਆ ਜਾਂਦਾ ਹੈ। ਪੁੰਨੀ ਪਾਪੀ ਆਖਣ ਨਾਏ ਕਰ ਕਰ ਕਰਨਾ ਲਿਖ ਲੈ ਜਾ ਜੋ ਕਰਦੇ ਆ ਲਿਖਿਆ ਜਾਂਦਾ ਕਰਦੇ ਆ ਲਿਖਿਆ ਕਿਹੜਾ ਕੀਤਾ ਹੋਇਆ ਲਿਖਿਆ ਜਾਂਦਾ ਜਿਸ ਕਰਮ ਵਿੱਚ ਮਨ ਹੋਵੇ ਸਮਝ ਹੋਵੇ ਜੋ ਮੈਂ ਸਮਝ ਕੇ ਕਰ ਰਹੇ ਆ ਜਾਣ ਕੇ ਕਰ ਰਹੇ ਆ ਚਾਹ ਚੰਗਾ ਕਰ ਰਹੇ ਆ ਚਾਹ ਮਾੜਾ ਕਰ ਰਹੇ ਆ ਜਾਣ ਕੇ ਕਰ ਰਹੇ ਆ ਲਿਖਿਆ ਜਾਏਗਾ ਚੰਗਾ ਕਰ ਰਹੇ ਆ ਮਾੜਾ ਕਰ ਰਹੇ ਆ ਜਾਣ ਕੇ ਨਹੀਂ ਕਰ ਰਹੇ ਆ ਅਣ ਜਾਣੇ ਚ ਕਰ ਰਹੇ ਆ ਕੁਝ ਪਤਾ ਨਹੀਂ ਹੈ ਰੁਚੀ ਨਹੀਂ ਹੈ ਉਹਦੇ ਸੰਸਕਾਰ ਨਹੀਂ ਬਣਦੇ ਇਹ ਵੀ ਮੈਂ ਕਰਦੇ ਆ ਉਨਮੇ ਪਾਪੀ ਆਖਣ ਨਾਏ ਕਰ ਕਰ ਕਰਨਾ ਲਿਖ ਲੈ ਜਾ ਜੋ ਮੈਂ ਕਰਦਾ ਹਾਂ ਲਿਖਿਆ ਜਾਂਦਾ ਹੈ ਕਰਦਾ ਮੈਂ ਲਿਖਿਆ ਜਾਂਦਾ ਹੈ ਲੇਖਾ ਰੋਜ਼ ਰੋਜ਼ ਵੱਧਦਾ ਜਾ ਰਿਹਾ ਹੈ ਇਸ ਲੇਖੇ ਦਾ ਹਿਸਾਬ ਕਿਤਾਬ ਪ੍ਰਾਪਤ ਹੋਵੇ ਜੀਵਨ ਰੋਜ਼ ਰੋਜ਼ ਘਟਦਾ ਜਾ ਰਿਹਾ ਹੈ ਇਹ ਦਿਨ ਲੇਖਾ ਜੋਖਾ ਤੇ ਬੜਾ ਰਹਿ ਜਾਂਦਾ ਜੀਵਨ ਮੁੱਕ ਜਾਂਦਾ ਹੈ ਉਹ ਫਿਰ ਲੇਖਾ ਜੋਖਾ ਅਗਲੇ ਜਨਮ ਦੇ ਚੱਲਦਾ ਹੈ ਮਸਤਕ ਤੇ ਲਿਖਿਆ ਹੁੰਦਾ ਹੈ ਹਰ ਬੱਚਾ ਇਸ ਤਰ੍ਹਾਂ ਦਾ ਲੇਖਾ ਲੈ ਕੇ ਹੀ ਜਨਮ ਲੈਂਦਾ ਹੈ ਜੈਸੀ ਕਲਮ ਬੁੜੀ ਹੈ ਮਸਤ ਹਾਥ ਕਲਮ ਅਦਮ ਮਸਤਕ ਲਿਖਾ ਹਉਤੇ ਹਰ ਬੱਚਾ ਆਪਣੇ ਮੱਥੇ ਤੇ ਕੁਝ ਲਿਖਿਆ ਹੋਇਆ ਲੈ ਕੇ ਆ ਰਿਹਾ ਹੈ ਮਹਾਰਾਜ ਕਹਿੰਦੇ ਨੇ ਇਆਣੇ ਦਾ ਇਆਣਾ ਹੈ ਮਨੁੱਖ ਜਿਤਨੇ ਚਿਰ ਤੱਕ ਮੱਥੇ ਦੇ ਲੇਖ ਨਹੀਂ ਪੜ ਸਕਦਾ ਕਾਇਆ ਕਾਗਦ ਮਨ ਪਰਵਾਣਾ ਸਿਰ ਕੇ ਲੇਖ ਨਾ ਪੜੇ ਇਆਣਾ कोई, कोई कोई दार्शनिक कोई कोई भगत कोई कोई साधना करने वाला गहरा जप तब करने वाला अपने सिर लेख पढ़ता है मेरे संस्कार ये क्योंकि हर वक्त चल हैं मेरे सिर बेच चल हैं मेरे संस्कार ये मेरा स्वभाव य है उस कलम ने मेरे मत्थे यह लिख दता है बारह महीने फुने छंदी ਉਹਨਾਂ ਨੇ ਕਥਾ ਕੀਤੀ ਸੀ ਯਾਦ ਹੈ ਮੈਨੂੰ ਹਲਦਵਾ ਨਹੀਂ ਦੇ ਸੀ ਕੱਠੇ ਹੋਏ ਛੋਟੀ ਜਿਹੀ ਇੱਕ ਨਦੀ ਦੇ ਤੱਡੇ ਤੇ ਉਹ ਸ਼ਹਿਰ ਹੈ ਸ਼ਾਮ ਨੂੰ ਸੈਰ ਕਰਨ ਨਿਕਲਦੇ ਸੀ ਮੈਂ ਸੁਤੇ ਸਿੱਧ ਕੇ ਦਰੇ ਪੁੱਛ ਲੈ ਮੈਂ ਇਸਕਾ ਪ੍ਰਿੰਸੀਪਲ ਸਾਹਿਬ ਕੋਈ ਅਨਭਵੀ ਗਲਦਸ ਸੰਗਤ ਦੇ ਤੋਸੀ ਲੈਕਚਰ ਦੇਂਦੇ ਆਪਾਂ ਸਵੇਰੇ ਕਹਾ ਕਰਦੇ ਉਹ ਤਾਂ ਚੱਲ ਰਿਹਾ ਹੈ ਕੋਈ ਅਨੁਭਵ ਜੀਵਨ ਦੇ ਅਨੁਭਵ ਅਜੇ ਤੱਕ ਹੀ ਹੋਏ ਹਨ ਕਿਉਂਕਿ ਜੋ ਕੁਝ ਤੁਸੀਂ ਕਹਿੰਦੇ ਹੋ ਮੈਨੂੰ ਉਮੀਦ ਨਹੀਂ ਸਾਰਿਆਂ ਦੀ ਸਮਝ ਵੀ ਉੱਥੇ ਤੱਕ ਪਹੁੰਚਦੀ ਹੈ ਬੇਤਨਾ ਮਹਾਨ ਹੈ ਇਤਨਾ ਭਾਗਨਾ ਹੈ ਉਹਨਾਂ ਨੇ ਮੈਨੂੰ ਕਿਹਾ ਮਸਕੀਨ ਜੀ ਫਿਰ ਮੈਂ ਤੁਹਾਨੂੰ ਇੱਕ ਰੁਬਾਈ ਸੁਣਾਉਣਾ ਹੈ ਸ਼ਾਇਦ ਆਪ ਨੂੰ ਪਤਾਵੇ ਉਰਦੂ ਫਾਰਸੀ ਪੰਜਾਬੀ ਦੇ ਔਰ ਬ੍ਰਿਜ ਭਾਸ਼ਾ ਦੇ ਮਾਇਆ ਨਾਜ਼ ਸ਼ਾਇਰ ਸਨ ਕਵੀ ਸਨ ਆਪਣਾ ਇੱਕ ਮੈਗਜ਼ੀਨ ਵੀ ਧਾਰਮਿਕ ਕੱਢਦੇ ਸਨ ਅੰਮ੍ਰਿਤ ਮੰਥਲੀ ਨਿਕਲਦਾ ਸੀ ਅੰਮ੍ਰਿਤ ਸਰ ਬਹੁਤ ਛੇ ਲਿਖਾਰੇ ਵੀ ਸਨ ਚੋਟੀ ਦੇ ਵਕਤਾ ਵੀ ਸਨ ਇਤਨੀਆਂ ਸਾਰੀਆਂ ਖੂਬੀਆਂ ਕਿਸੇ ਇੱਕ ਮਨੁੱਖ ਦੇ ਚ ਕਦੀ ਕਦੀ ਹੁੰਦੀਆਂ ਉਹਨਾਂ ਚ ਸਨ ਮੈਨੂੰ ਕਹਿਣ ਲੱਗੇ ਤੁਹਾਨੂੰ ਮੈਂ ਇੱਕ ਰਵਾਈ ਸੁਣਾਉਣ ਲੱਗਾ ਫਿਰ ਇਸ ਤੋਂ ਬਾਅਦ ਮੇਰੇ ਤੇ ਪ੍ਰਸ਼ਨ ਨਾ ਕਰਨਾ ਕਿ ਕੋਈ ਅਨਭਵੀ ਗੱਲ ਸੁਣਾਓ ਫਿਰ ਤੁਸੀਂ ਇਹ ਨਾ ਪੁੱਛਣਾ ਹੋਰ ਜੋ ਕੁਝ ਪੁੱਛਣਾ ਹੈ ਗੱਲਬਾਤ ਕਰਨੀ ਹੈ ਠੀਕ ਹੈ ਇਹ ਨਾ ਪੁੱਛਣਾ ਇਹਦੇ ਨਾਲ ਮੈਨੂੰ ਝੋਟ ਲੱਗਦੀ ਹੈ ਉਹ ਰਾਈ ਮੈਂ ਤੁਹਾਨੂੰ ਸੁਣਾਣ ਲੱਗਾ ਮੈਂ ਨੋਟ ਕਰ ਲਈ ਸੀ ਧਿਆਨ ਨਾਲ ਸੁਣਨਾ ਇਹ ਅਮਰਤ ਹਰਸਾਲੇ ਦੇ ਛਪੀ ਉਸ ਵਕਤ ਦੇ ਕਾਫੀ ਜਿਹੜੇ ਮੌਜੂਦ ਬਜ਼ੁਰਗ ਪ੍ਰਚਾਰਕ ਨੇ ਸ਼ਾਇਦ ਉਨ੍ਹਾਂ ਨੂੰ ਵੀ ਬਹੁਤਿਆਨੁਗੰਠ ਤੁਹਾਨੂੰ ਸਰਵਨ ਕਰਾਵਾਂ ਮੇਰੇ ਕੋਲ ਕਈਆਂ ਨੇ ਪ੍ਰਚਾਰਕਾਂ ਨੇ ਹੀ ਨੋਟ ਕਰਾਈ। ਪ੍ਰਸਪਲ ਗੰਗਾ ਸਿੰਘ ਕਹਿੰਦੇ ਨੇ ਦਿਲ ਸਾਗਰ ਸਾਗਰ ਦੇ ਵੰਗ ਰਸੀ ਅਤ ਡੂੰਘਾ ਅੜਿਆ। ਦਿਲ ਤੇ ਪ੍ਰਮਾਤਮਾ ਨੇ ਮੇਰਾ ਸਮੁੰਦਰ ਦੀ ਤਰ੍ਹਾਂ ਬਣਾਇਆ। ਸਾਗਰ ਦੀ ਤਰ੍ਹਾਂ ਬਣਾਇਆ ਦਿਲ ਸਾਗਰ ਸਾਗਰ ਦੇ ਵਾਂਗਰ ਸੀ ਅਤ ਡੂੰਘਾ ਅੜਿਆ ਗਿਆਨ ਵਿਚਾਰ ਸਦਕਦੇ ਮੋਤੀ ਪਾਦਾ ਤਾਂ ਨਹੀਂ ਘੜੇ ਪਰ ਸਮੁੰਦਰ ਵੀ ਐਸਾ بڑے ਮੋਤੀ ਉਸਨੇ ਪਾਏ بڑے ਮੋਤੀ ਸਿਜਗ ਦੇ ਵਿਚਾਰ ਦੇ ਗਿਆਨ ਦੇ ਵਿਗਿਆਨ ਦੇ ਕਲਾ ਦੇ ਹੁਨਰਾਂ ਦੇ بڑے ਮੋਤੀਆਂ ਨਾਲ ਉਸਨੇ ਇਸ ਸਾਗਰ ਨੂੰ ਭਰਿਆ ਗਿਆਨ ਵਿਚਾਰ ਸਦਕ ਦੇ ਮੋਤੀ ਪਾਦਾ ਤਾਨੇ ਘੜਿਆ ਪਰ ਇਹ ਬਾਣ ਕੁਛ ਜੀ ਮੇਰੀ ਬਾਹਰ ਬੋਲ ਲੁਟਾਇਆ ਜਪ ਤਪ ਦੇ ਖੱਟੇ ਨਾ ਖੱਟੇ ਖਾਲੇ ਬਿਰਦਰ ਖੜਿਆ ਮਸਕੀਨ ਅਜ ਬੁੱਢਾ ਹੋ ਚਲਿਆ ਮੈਂ ਇੰਜ ਲੱਗਦਾ ਮੈਨੂੰ ਖਾਲੀ ਹੱਥ ਜਾਣਾ ਪਏਗਾ ਇਹ ਉਹਨਾਂ ਦੇ ਲਵਸ ਖਾਲੀ ਹੱਥ ਜਾਣਾ ਪਏਗਾ ਮੈਂ ਦੁਨੀਆ ਦੇ ਨੇੜੇ ਤੇ ਹੋਇਆ ਆਪਣੇ ਨੇੜੇ ਨਾ ਹੋਇਆ ਸੁਣਨ ਲੱਗਿਆ ਆਪਣੇ ਨੇੜੇ ਆਉਣਾ ਪੈਂਦਾ ਇਸ ਚੱਕਰੇ 'ਚ ਨਾ ਪੈਣੇ ਨੇ ਕੀਰਤਨ ਸੁਣਿਆ ਅਗਰ ਕੀਰਤਨ ਸੁਣ ਲਿਆ ਤਾਂ ਸਿਰਮੌਰ ਕਰਮ ਇਸ ਕਰਤੇ ਦੇ ਕੀਰਤਨ ਨੇ ਕਰਤੇ ਨਾਲ ਜੋੜ ਦੇਣਾ ਹੈ ਹਰ ਕੀਰਤ ਸਾਧ ਸੰਗਤ ਹੈ ਸਿਰ ਕਰਮਨ ਕੇ ਕਰਮਾ ਕਹੋ ਨਾ ਅਨਿਕ ਤਿਸ ਭਾਇਓ ਪਰਾਪਤ ਜਿਸ ਪੁਰਬ ਲਿਖੇ ਕਾ ਲੈਣਾ ਰੁਵਾਈਓ ਮੈਂ ਨੋਟ ਕਰ ਲਈ ਗਜ਼ਬ ਦੀ ਗੱਲ ਬੈਠੇ ਹੀ ਸੀ ਉੱਥੇ ਨਦੀ ਦੀ ਧਾਰ ਵੇਖ ਰਹੇ ਸੀ ਥੋੜਾ ਜਿਹਾ ਉਸੇ ਚ ਪਾਣੀ ਵਗਦਾ ਬੜਾ ਨਿਰਮਲ ਨੇਨੀ ਤਾਲ ਜਿਹੜਾ ਉਹ ਤਾਲ ਹੈ ਜੀ ਉਹ ਦੇ ਚਾਉਂਦੇ ਉੱਥੇ ਬੈਠੇ ਆ ਬੈਠੇ ਇੱਕ ਰੁਵਾਈ ਨੇ ਮੇਰੇ ਅੰਦਰੋਂ ਜਨਮ ਲਿਆ ਮੈਂ ਕਿ ਬਜ਼ੁਰਗਵਾਰ ਪ੍ਰਿੰਸੀਪਲ ਸਾਹਿਬ ਅੜੀਰ ਵਾਈ ਧੱਕਾ ਮਾਰ ਗਈ ਹੈ ਤੇ ਉਹਨੇ ਅੰਦਰੋਂ ਇੱਕ ਰੁਵਾਈ ਕੱਢੀ ਮੈਂ ਤੁਹਾਨੂੰ ਸੁਣਾਣੀ ਹੈ ਕੰਨੇਗੇ ਫਿਰ ਜ਼ਰੂਰ ਸੁਣਾ ਸੁਣਨੀ ਹੈ ਆਪਣੀ ਰੁਵਾਈ ਉਹਨਾਂ ਨੇ ਮੈਨੂੰ ਸ਼ਾਂਤ ਮਿਜ਼ਾਜੇ ਸੁਣਾਈ ਮੇਰੀ ਰਵਾਈ ਸੁਣ ਕੇ ਅੱਧਾ ਘੰਟਾ ਰੋਂਦੇ ਰਹੇ ਉੱਥੇ ਕਿਉਂਕਿ ਸੁਣ ਨਹੀਂ ਪੈ ਗਏ ਉਹ ਤੇ ਮੈਨੂੰ ਉਹਨਾਂ ਨੇ ਸੁਣਾਈ ਸੀ ਉਹਨਾਂ ਨੇ ਹਿਰਦੇ ਨੂੰ ਸਾਗਰ ਨਾਲ ਤਸਵੀਰ ਦਿੱਤੀ ਮੈਂ ਹਿਰਦੇ ਨੂੰ ਸੂਰਜ ਨਾਲ ਤਸਵੀਰ ਦਿੱਤੀ ਪ੍ਰਵਾਹੀ ਤੁਹਾਡੇ ਸਾਹਮਣੇ ਰੱਖਾਂ ਕਿਉਂਕਿ ਕੁਦਰਤ ਨੇ ਬਚਪਨ ਤੋਂ ਮੈਨੂੰ ਵੀ ਥੋੜਾ ਜਿਹਾ ਸ਼ਾਇਰਾਨਾ ਮિજાਜ ਦਿੱਕਤਾ ਸੀ ਦਿਲ ਸੂਰਜ ਸੂਰਜ ਦੇ ਵਾਂਗਰ ਸੀ ਪਿਆਲੇស្ ਕਾ ਮਾਰੇ ਤੈਨਾਂ ਲ ਸੁਣਨਾ ਦਿਲ ਸੂਰਜ ਸੂਰਜ ਦੇ ਵਾਂਗਰ ਸੀ ਪਿਆਲੇស្ ਕਾ ਮਾਰੇ ਗਿਆਨ ਵਿਚਾਰ ਸੇ ਦਕਦੀਆਂ ਕਿਰਣਾ ਭਰਿਆਂ ਸਿਰ ਜਨਹਾਰੇ ਪਰ ਅਫਸੋਸ ਮਸਕੀਨ ਇਸ ਤਾਈ ਲਗਿਆ ਗ੍ਰਹਿਣ ਕੋ ਦੇਲਾ ਬੋਲ ਬੋਲ ਕੇ ਚਮਕ ਗਵਾਈ ਕਿਰਿਆ ਹੁਣ ਅੰਧਿਆਰੇ ਗਲੇ ਨਾਲ ਲਾ ਕੇ ਉਹਨਾਂ ਦੀ ਚੀਖ ਨਿਕਲ ਗਈ ਅਜੇ ਤੱਕ ਮੈਨੂੰ ਯਾਦ ਹੈ ਆਖਰੀ ਸਮੇਂ ਜਿਹੜੇ ਉਹ 2-3 ਸਾਲ ਹੋਰ ਜ਼ਿੰਦਾ ਰਹੇ ਬੜਾ ਜੱਦ ਤਪ ਕੀਤਾ ਉਹਨਾਂ ਨੇ ਬੜੀ ਸアドਨਾ ਕੀਤੀ ਕਿਨ ਲਗੇ ਕੋਸ਼ਿਸ਼ ਕਰਦੇ ਆ ਆਪਣੇ ਨੇੜੇ ਆਣ ਦੀ ਫਿਰ ਕੋਸ਼ਿਸ਼ ਕਰਦੇ ਆ ਆਪਣੇ ਤੋਂ ਵੀ ਪਾਰ ਜਾਣ ਦੀ ਯਤਨ ਕਰਦੇ ਆ ਗੁਰੂ ਮੇਰ ਕਰੇ ਤੋ ਕਰਮ ਨਾਲ ਮਿਲੇਗਾ ਪ੍ਰਮਾਤਮਾ ਧਿਆਨ ਨਾਲ ਸੁਣਨਾ ਮੈਂ ਖੁਲਾਸਾ ਸਾਹਮਣੇ ਕਰਾਂਗਾ ਕਰਮ ਕਰਤ ਹੋਵੇ ਨਹਿ ਕਰਮ ਇਸ ਬੈਸਨੋ ਕਾ ਨਿਰਮਲ ਧਰਮ ਕਰਮ ਕਰਦੇ ਆ ਕਰਦੇ ਆ ਨਿਸ਼ਕਰਮ ਹੋ ਜਾਏ ਕੋਈ ਕਰਮ ਨਹੀਂ ਕੋਈ ਕਰਮ ਨਹੀਂ ਕਰਮ ਕਰਤ ਹੋਵੇ ਨਹਿ ਕਰਮ ਨਿਸ਼ਕਰਮ ਹੋ ਜਾਏ ਕਿਸ ਬੈਸਨੋ ਕਾ ਨਿਰਮਲ ਧਰਮ ਉਸ ਵੈਸ਼ਨਵ ਦੇ ਅੰਦਰ ਨਿਰਮਲ ਧਰਮ ਦਾ ਜਨਮ ਹੁੰਦਾ ਹੈ ਜਿਤਨੇ ਚਿਰ ਤੱਕ ਕਰਮ ਚੱਲਦੇ ਰਹਿੰਦੇ ਨੇ ਕਰਮ ਮੈਲਾ ਹੀ ਆਉਂਦਾ ਹੈ ਧਰਮ ਮੈਲਾ ਹੀ ਆਉਂਦਾ ਹੈ ਨਿਰਮਲ ਧਰਮ ਉਦੋਂ ਜਨਮ ਲੈਂਦਾ ਹੈ ਜਦੋਂ ਮਨੁੱਖ ਸਾਧਕ ਨਿਸ਼ਕਰਮ ਹੋ ਜਾਂਦਾ ਹੈ ਕਰਮ ਕਰਤ ਉਹ ਵਹਿ ਨਹੀਂ ਕਰਮ ਇਸ ਵੈਸ਼ਨਵ ਦਾ ਨਿਰਮਲ ਧਰਮ ਇਹ ਕਿਉਂ ਨਿਰਮਲ ਧਰਮ ਹੈ ਜਦ ਵੀ ਕਿਸੇ ਨੂੰ ਪ੍ਰਾਪਤ ਹੁੰਦਾ ਹੈ ਫਿਰ ਇਸ ਪ੍ਰਾਪਤੀ ਦੇ ਨਾਲ ਉਹਦੇ ਅੰਦਰ ਇੱਕੋ ਹੀ ਮੰਗ ਰਹਿ ਜਾਂਦੀ ਹੈ ਇੱਕੋ ਹੀ ਮੰਗ ਬਾਕੀ ਸਾਰੀਆਂ ਮੰਗਾ ਸ਼ਾਂਤ ਸਭ ਸ਼ਾਂਤ ਇੱਕ ਮੰਗ ਹੁੰਦੀ ਹੈ ਉਹ ਇੱਕ ਮੰਗ ਮੈਂ ਤੁਹਾਡੇ ਸਾਹਮਣੇ ਰੱਖ ਕੇ ਬਾਕੀ ਖੁਲਾਸਾ ਸ਼ਾਮ ਨੂੰ ਉਹ ਇੱਕ ਮੰਗ ਨੰਦ ਲਾਲ ਨੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੋਂ ਮੰਗੀਏ ਮਹਾਰਾਜ ਤੁਹਾਡੀ ਸੰਗਤ ਕਰਦੇ ਆਂ ਸਾਧਨਾ ਕਰਦੇ ਆਂ ਸੇਵਾ ਕਰਦੇ ਆਂ ਸਭ ਮੰਗਾਂ ਪੂਰੀਆਂ ਹੋ ਗਈਆਂ ਸਭ ਖਾਇਸ਼ਾਂ ਰੁਕਸਤ ਹੋ ਗਈਆਂ ਸਾਰੀਆਂ ਕਾਮਨਾਵਾਂ ਮਰ ਗਈਆਂ ਇੱਕੋ ਹੈ ਇੱਕ ਹੈ ਕਿਹੜੀ ਸ਼ਬਦ ਕੁਰਬਾਨੇ ਖਾ ਕੇ ਰਾਹੇ ਸੰਗਤ ਦਿਲੇ ਗੋਇਆ ਹਮੇਂ ਬਸ ਆਰਜ਼ੂ ਕਰ ਇੱਕੋ ਆਰਜ਼ ਹੈ ਐ ਮੇਰੇ ਗੁਰਦੇਵ ਐ ਮੇਰੇ ਬਾਦਸ਼ਾ ਜਿਨ੍ਹਾਂ ਜਿਨ੍ਹਾਂ ਰਸਤਿਆਂ ਤੋਂ ਇਹ ਪਿਆਰੀਆਂ ਸੰਗਤਾਂ ਤੁਹਾਡੇ ਕਦਮਾਂ ਤੱਕ ਪਹੁੰਚੀਆਂ ਨੇ ਇਹਨਾਂ ਦੇ ਕਦਮਾਂ ਦੀ ਹਾਕ ਮੈਨੂੰ ਬਣਾ ਦੇ ਬਸ ਹੋਰ ਕੁਝ ਵੀ ਨਹੀਂ और कुछ भी नहीं अंतर जामी पुरख बेदाते श्रद्धा मन के पूरे नानक दास अह सुख मांगे एक मंग रह गये एक मंग मुखो कर संतन के दौरे अंतर जामी पुरख बेदाते श्रद्धा मन के पूरे नानक दास अह सुख मांगे मुखो कर संतन के दौरे